ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਆਪਾਂ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ। ਤੇ ਆਪਾਂ ਰਸਤੇ 'ਚ ਰੁਕੇ ਆ ਜੀ ਇੱਕ ਜਗ੍ਹਾ, ਤੇ ਇੱਥੇ ਪਿੰਡ ਆ ਇਹ ਨੌਰੰਗਪੁਰਾ ਪਿੰਡ, ਨੌਰੰਗਪੁਰ ਪਿੰਡ ਪੈਂਦਾ ਜੀ ਇੱਥੇ। ਅਨਐਕਸਪਲੋਰ ਪਿੰਡ ਆ ਇਹ, ਜਿਹੜੇ ਪਿੰਡ ਵਾਲੇ ਬੰਦੇ ਉਹੀ ਆਉਂਦੇ ਆ ਇੱਧਰ, ਹੋਰ ਤਾਂ ਕੋਈ ਨਹੀਂ ਆਉਂਦਾ ਹੈਗਾ, ਰਸਤੇ 'ਚ ਪੈਂਦਾ ਜੀ। ਤੁਹਾਨੂੰ ਦਿਖਾਉਂਦਾ ਮੈਂ, ਇੱਥੇ ਮੱਝਾਂ ਬੰਨੀਆਂ ਹੋਈਆਂ ਇੱਕ ਜਗ੍ਹਾ ਤੇ ਦਰਖਤ ਦੇ ਥੱਲੇ ਦਰਖਤ ਦਿਖਾਵਾਂ ਤੁਹਾਨੂੰ ਮੈਂ। ਛਾਵਾਂ ਦੇਖੋ ਕਿੰਨੀ ਗੂੜ੍ਹੀ ਹੈ ਇਹਦੀ, ਇੱਧਰ ਧੁੱਪ ਹੈ ਤੇ ਇੱਧਰ ਪੂਰੀ ਫੁੱਲ ਛਾਵਾਂ ਇਹਨਾਂ ਨੂੰ, ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਲਓ ਜੀ, ਤੇ ਇਹ ਪਿੰਡ ਦਾ ਆਲਾ ਦੁਆਲਾ ਜੀ। ਇਹ ਹੈਗਾ ਜੀ ਨੌਰੰਗਪੁਰ ਪਿੰਡ, ਜ਼ਿਲ੍ਹਾ ਰੋਪੜ ਦੇ ਵਿੱਚ ਪੈਂਦਾ ਇਹ। ਪੁਰਖਾਲੀ ਤੋਂ ਆਪਾਂ ਇਸ ਟਾਈਮ 10 ਕੁ ਕਿਲੋਮੀਟਰ ਦੂਰ ਖੜ੍ਹੇ ਆ ਜੀ। ਜੇ ਗੁਰਦੁਆਰਾ ਸਾਹਿਬ ਨੂੰ ਆਉਣਾ ਹੈ ਤਾਂ ਪੁਰਖਾਲੀ ਹੋ ਕੇ ਆ ਸਕਦੇ ਤੁਸੀਂ, ਚੰਡੀਗੜ੍ਹ ਤੋਂ ਵੀ ਪੁਰਖਾਲੀ ਹੋ ਕੇ। ਤੇ ਲਓ ਜੀ, ਚੱਲਦੇ ਜੀ ਆਪਾਂ ਗੁਰਦੁਆਰਾ ਸਾਹਿਬ ਬੀਬੀ ਮੁਮਤਾਜ਼ ਜੀ ਦੇ। ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਮੈਂ ਵੀਡੀਓ ਦੇ ਵਿੱਚ, ਤੇ ਦੁਬਾਰਾ ਫੇਰ ਚੱਲਦੇ ਆ ਦਰਸ਼ਨ ਕਰਨ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਜੀ ਦੇ। ਤੇ ਮੇਰੇ ਨਾਲ ਨੇ ਸਰਦਾਰ ਗੁਰਤੇਜਵੀਰ ਸਿੰਘ। ਬਾਈ, ਬਹੁਤ ਸੋਹਣਾ ਮਾਹੌਲ ਹੈ। ਚਲੋ ਜੀ, ਦਰਸ਼ਨੀ ਡਿਊਟੀ ਆ ਗਈ ਗੁਰਦੁਆਰਾ ਸਾਹਿਬ ਦੀ। ਤੇ ਇਹ ਰਸਤਾ ਜਾਂਦਾ ਏ, ਘਣਾ ਜੰਗਲ ਆ ਆਲੇ ਦੁਆਲੇ ਬਿਲਕੁਲ। ਕਾਫੀ ਚੜ੍ਹਾਈ ਚੜ੍ਹ ਕੇ ਆ, ਉਚਾਈ ਆ ਬਹੁਤ ਜ਼ਿਆਦਾ। ਤੇ ਲਓ ਜੀ, ਸਾਹਮਣੇ ਆ ਗਿਆ ਜੀ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ। ਤੇ ਸੰਗਤ ਟਾਵੀਂ ਟਾਵੀਂ ਸੰਗਤ ਆਉਂਦੀ ਹੈ ਇੱਥੇ, ਹਜੇ ਇੰਨਾ ਪਤਾ ਨਹੀਂ ਹੈਗਾ ਲੋਕਾਂ ਨੂੰ। ਤੇ ਇਹ ਗੁਰਦੁਆਰਾ ਬੀਬੀ ਮੁਮਤਾਜ਼ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਜੀ। ਇੱਥੋਂ ਬੀਬੀ ਮੁਮਤਾਜ਼ ਜੀ 110 ਸਾਲ ਆ ਜਿਹੜੇ ਕਹਿੰਦੇ, ਉਹ ਕੋਟਲਾ ਨਿਹੰਗ ਖਾਂ ਦੇ ਉੱਥੇ ਇੱਕ ਹਵੇਲੀ ਆ, ਉੱਥੇ ਕਮਰਾ ਏ, ਤੇ ਉੱਥੇ ਦੀਵਾ ਜਗਾਉਣ ਜਾਂਦੇ ਸੀਗੇ, ਜਿੱਥੇ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਹੈ, ਜਿੱਥੇ ਸੰਸਕਾਰ ਹੋਇਆ ਸੀ ਭਾਈ ਬਚਿੱਤਰ ਸਿੰਘ ਜੀ ਦਾ, ਤੇ ਉੱਥੇ ਹੀ ਉਹਨਾਂ ਨੇ ਸੇਵਾ ਕੀਤੀ ਸੀਗੀ ਭਾਈ ਬਚਿੱਤਰ ਸਿੰਘ ਦੀ। ਤੇ ਉਸ ਦੇ ਸੰਬੰਧ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ। ਤੇ ਬੀਬੀ ਮੁਮਤਾਜ਼ ਜੀ ਨੇ ਇੱਥੇ ਜਿਹੜੀ ਭਗਤੀ ਕੀਤੀ ਸੀਗੀ। ਵੀ ਜਿੱਥੇ ਤੱਕ ਨਿਗਾਹ ਜਾਂਦੀ ਸਾਰਾ ਜੰਗਲ ਆ ਇਹ। ਸਾਹਮਣੇ ਹਿਮਾਚਲ ਦੇ ਪਹਾੜ ਵੀ ਦਿਖਦੇ ਆ ਫਿੱਕੇ ਫਿੱਕੇ ਜਿਹੇ। ਚਲੋ ਜੀ, ਕਰਾਉਂਦੇ ਆ ਦਰਸ਼ਨ ਤੁਹਾਨੂੰ।
ਇਹ ਇਤਿਹਾਸ ਲਿਖਿਆ ਹੋਇਆ ਜੀ ਸਾਰਾ ਬੀਬੀ ਮੁਮਤਾਜ਼ ਗੜ੍ਹ ਸਾਹਿਬ ਦਾ। ਇਹ ਸਾਰਾ ਇਤਿਹਾਸ ਹੈ ਜੀ, ਤੁਸੀਂ ਪੜ੍ਹ ਸਕਦੇ ਆ। ਜਿਹੜੀ ਸੇਵਾ ਉਹ ਕੀਤੀ ਸੀਗੀ ਜਦੋਂ ਜ਼ਖਮੀ ਹੋ ਗਏ ਸੀ ਬਾਬਾ ਬਚਿੱਤਰ ਸਿੰਘ ਜੀ, ਬੀਬੀ ਮੁਮਤਾਜ਼ ਜੀ ਨੇ, ਕੋਟਲਾ ਨਿਹੰਗ ਖਾਂ ਦੀ ਲੜਕੀ ਸੀ ਇਹ, ਤੇ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ ਬੀਬੀ ਮੁਮਤਾਜ਼ ਜੀ ਨੇ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਭਗਤੀ ਕੀਤੀ ਹੈ ਇੱਥੇ। ਤੇ ਆਪਾਂ ਇੱਧਰੋਂ ਆਏ ਆ ਤੇ ਕਾਫੀ ਉੱਪਰ ਉਚਾਈ ਤੇ ਜਾ ਕੇ ਆ ਗੁਰਦੁਆਰਾ ਸਾਹਿਬ। ਤੁਸੀਂ ਗੂਗਲ ਤੇ ਲੋਕੇਸ਼ਨ ਪਾ ਕੇ ਵੀ ਆ ਸਕਦੇ ਆ। ਗੂਗਲ ਤੇ ਲੋਕੇਸ਼ਨ ਪਾ ਕੇ ਆ ਜਾਓ ਆਰਾਮ ਨਾਲ, ਲੋਕੇਸ਼ਨ ਪਹੁੰਚਾ ਦਿੰਦੀ ਆ ਇੱਥੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਜੀ ਆਪਾਂ। ਤੇ ਇਹ ਇਤਿਹਾਸਕ ਖੂਹ ਆ ਜੀ, ਬੀਬੀ ਮੁਮਤਾਜ਼ ਜੀ ਦੇ ਟਾਈਮ ਦਾ ਹੀ ਆ ਖੂਹ ਇਹ। ਹੁਣ ਤਾਂ ਸੁੱਕ ਗਿਆ, ਬੰਦ ਹੋ ਗਿਆ ਵਾ ਇਹ। ਉੱਧਰੋਂ ਵੀ ਰਸਤਾ ਹੈਗਾ ਜੰਗਲ 'ਚੋਂ ਆਉਣ ਨੂੰ, ਪੌੜੀਆਂ ਬਣੀਆਂ ਹੋਈਆਂ। ਚਾਰੇ ਪਾਸੇ ਜਿਹੜਾ ਜੰਗਲ ਹੀ ਜੰਗਲ ਹੈ ਜੀ, ਸਾਰਾ ਹੀ ਏਰੀਆ ਹੈ, ਪੂਰਾ ਗ੍ਰੀਨ ਏਰੀਆ ਹੈ। ਸਾਹਮਣੇ ਵੀ ਹਿਮਾਚਲ ਦੇ ਪਹਾੜ ਦਿਖ ਰਹੇ ਆ।
ਤੇ ਲਓ ਜੀ, ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਸਾਹਿਬ ਦੇ। ਬਹੁਤ ਹੀ ਖੂਬਸੂਰਤ ਲੋਕੇਸ਼ਨ ਤੇ ਗੁਰਦੁਆਰਾ ਸਾਹਿਬ ਆ ਇਹ। ਚਾਰੇ ਪਾਸੇ ਜਿਹੜੀ ਹਰਿਆਲੀ ਹੈ ਇੱਥੇ, ਖੁੱਲ੍ਹਾ ਏਰੀਆ ਤੇ ਚਾਰੇ ਪਾਸੇ ਜੰਗਲ। ਕਰਦੇ ਜੀ ਦਰਸ਼ਨ ਅੰਦਰ ਦਰਬਾਰ ਸਾਹਿਬ ਦੇ। ਤੇ ਸਾਹਮਣੇ ਨਿਊ ਚੰਡੀਗੜ੍ਹ ਦਿਖ ਰਿਹਾ ਜੀ। ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ। ਨਿਊ ਚੰਡੀਗੜ੍ਹ ਤੋਂ ਨੇੜੇ ਹੀ ਹੈ ਇੱਥੇ, 15-20 ਕਿਲੋਮੀਟਰ ਦਾ ਰਸਤਾ ਹੈ ਸਾਰਾ। ਤੇ ਲਓ ਜੀ, ਸਾਹਮਣੇ ਤਪ ਸਥਾਨ ਆ ਬੀਬੀ ਜੀ ਦਾ, ਬੀਬੀ ਮੁਮਤਾਜ਼ ਜੀ ਦਾ। ਇਹਨਾਂ ਦੇ ਕਰਾਉਂਦੇ ਜੀ ਦਰਸ਼ਨ ਤੁਹਾਨੂੰ। ਲਓ ਜੀ, ਬੀਬੀ ਮੁਮਤਾਜ਼ ਜੀ ਦਾ ਤਪ ਸਥਾਨ ਆ, ਜਿੱਥੇ ਤਪ ਕੀਤਾ ਸੀਗਾ ਉਹਨਾਂ ਨੇ ਬੈਠ ਕੇ। ਇਹ ਹੈ ਜੀ ਤਪ ਸਥਾਨ ਬੀਬੀ ਜੀ ਦਾ। ਇੱਥੇ ਬੈਠ ਕੇ ਉਹਨਾਂ ਨੇ ਜਿਹੜੀ ਤਪੱਸਿਆ ਕੀਤੀ ਸੀਗੀ। ਲੋਕੇਸ਼ਨ ਬਹੁਤ ਸੋਹਣੀ ਦਿਖਦੀ ਹੈ ਇੱਥੋਂ। ਸਾਰਾ ਜਿਹੜਾ ਡਾਊਨ ਵਾਲਾ ਏਰੀਆ ਸਾਰਾ ਦਿਖਦਾ ਜੀ ਇੱਥੋਂ। ਸਾਰਾ ਜੰਗਲ ਹੀ ਆ ਇਹ ਪੂਰਾ। ਤੇ ਸਾਹਮਣੇ ਆਪਾਂ ਥਰਮਲ ਪਲਾਂਟ ਦੇਖ ਸਕਦੇ ਜੀ। ਜ਼ੂਮ ਕਰਕੇ ਦਿਖਾਉਂਦਾ ਮੈਂ ਤੁਹਾਨੂੰ। ਤਕਰੀਬਨ 5-6 ਕਿਲੋਮੀਟਰ ਦੂਰ ਹੋਣਾ ਇੱਥੋਂ।
ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਲਓ ਜੀ, ਆਪਣੇ ਦਰਸ਼ਨ ਕੀਤੇ ਨੇ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਜੀ ਦੇ। ਤੇ ਬੈਠਣ ਵਾਸਤੇ ਬੈਂਚ ਵੀ ਲਾਏ ਹੋਏ ਆ। ਆ ਗੁਰਤੇਜ, ਇੱਥੇ ਬੈਠ ਜਾ 2 ਮਿੰਟ ਪੁੱਤ। ਤੇ ਆਪਣੇ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਬੀਬੀ ਮੁਮਤਾਜ਼ਗੜ੍ਹ ਜੀ ਦੇ, ਜੋ ਕਿ ਰੋਪੜ ਜ਼ਿਲ੍ਹੇ 'ਚ ਪੈਂਦਾ ਇਹ, ਪਰ ਇੱਥੇ ਸੰਗਤ ਬਹੁਤ ਘੱਟ ਆਉਂਦੀ ਹੈ। ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਹੈ ਵੀ ਵੱਧ ਤੋਂ ਵੱਧ ਵੀਡੀਓ ਸਿੰਘਾਂ ਤੱਕ ਜਾਵੇ, ਆਪਣੇ ਜਿਹੜੇ ਸਿੱਖ ਕੌਮ ਹੈ, ਵੀ ਵੱਧ ਤੋਂ ਵੱਧ ਦਰਸ਼ਨ ਕਰੇ ਜਾਣ ਇੱਥੇ ਆ ਕੇ। ਤੁਸੀਂ ਗੂਗਲ ਤੇ ਸਰਚ ਕਰਕੇ ਆ ਸਕਦੇ ਆ ਆਰਾਮ ਨਾਲ ਇੱਥੇ। ਗੂਗਲ ਤੇ ਸਰਚ ਆਪਣਾ ਲੋਕੇਸ਼ਨ ਪਾ ਕੇ ਆਰਾਮ ਨਾਲ ਇੱਥੇ ਬੰਦਾ ਪਹੁੰਚ ਸਕਦਾ। ਮੋਹਾਲੀ ਤੋਂ ਵੀ ਨੇੜੇ ਹੈ ਇੱਥੇ, ਚੰਡੀਗੜ੍ਹ ਤੋਂ ਵੀ ਨੇੜੇ ਹੈ, 10-20 ਕਿਲੋਮੀਟਰ ਹੋਣਾ ਚੰਡੀਗੜ੍ਹ ਤੋਂ ਵੀ, ਤੇ ਰੋਪੜ ਤੋਂ ਵੀ ਬਿਲਕੁਲ ਨੇੜੇ ਆ ਇਹ। ਇਹ ਮਤਲਬ ਕਿ ਮੇਨ ਪੁਰਖਾਲੀ ਆ ਕੇ ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਆ, ਪੁਰਖਾਲੀ ਆ ਕੇ ਲੋਕੇਸ਼ਨ ਲਾ ਲਓ, ਮੀਆਂਪੁਰ ਪੁਰਖਾਲੀ ਆ ਕੇ, ਤੇ ਆਰਾਮ ਨਾਲ ਤੁਸੀਂ ਪਹੁੰਚ ਸਕਦੇ ਆ ਇੱਥੇ। ਤੇ ਵੱਧ ਤੋਂ ਵੱਧ ਕੋਸ਼ਿਸ਼ ਕਰੋ ਜੀ ਇੱਥੇ ਪਹੁੰਚਣ ਦੀ, ਦਰਸ਼ਨ ਕਰਨ ਦੀ। ਬਹੁਤ ਹੀ ਸੋਹਣਾ, ਬਹੁਤ ਵਧੀਆ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਇਤਿਹਾਸਕ ਗੁਰਦੁਆਰਾ ਇਹ, ਇਤਿਹਾਸ ਹੈ ਸਿੱਖ ਕੌਮ ਦੇ ਵਿੱਚ ਇਹਦਾ ਇੱਕ ਬਹੁਤ ਬੜਾ। ਦਸਵੇਂ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ, ਬਾਬਾ ਬਚਿੱਤਰ ਸਿੰਘ ਜੀ ਨਾਲ ਸੰਬੰਧ ਰੱਖਦਾ ਜਿਹੜਾ ਇਤਿਹਾਸ ਬੀਬੀ ਮੁਮਤਾਜ਼ ਜੀ ਦਾ। ਵਾਹਿਗੁਰੂ ਜੀ। ਸਿੰਘਾਂ ਦਾ ਘੋੜਾ ਇਹ। ਲਓ ਜੀ, ਸਿੰਘਾਂ ਦਾ ਘੋੜਾ ਖੁੱਲ੍ਹਾ ਛੱਡਿਆ ਹੋਇਆ, ਆਨੰਦ ਮਾਣਦਾ ਪੂਰਾ।